ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਵੇਅਰ ਹਾਊਸ ਦੇ ਗੋਦਾਮਾਂ ਬਾਰੇ ਕਿ ਜਿਹੜੇ ਗੋਦਾਮ ਨੇ ਉਹ ਕਿਵੇਂ ਮਿਲਦੇ ਨੇ। ਜੇਕਰ ਕੋਈ ਬੰਦਾ ਗੋਦਾਮਾਂ ਦੇ ਟੈਂਡਰ ਲੈਣੇ ਚਾਹੁੰਦਾਗਾ ਤਾਂ ਉਹਦੇ ਬਾਰੇ ਮੈਂ ਅੱਜ ਤੁਹਾਨੂੰ ਜਾਣਕਾਰੀ ਦੇਵਾਂਗਾ ਕਿ ਜਿਹੜੇ ਗੋਦਾਮ ਨੇ ਵੇਅਰ ਹਾਊਸ ਦੇ, ਉਹਨਾਂ ਦੇ ਟੈਂਡਰ ਕਿਸ ਤਰ੍ਹਾਂ ਮਤਲਬ ਹੁੰਦੇ ਨੇਗੇ ਤੇ ਕਿਵੇਂ ਤੁਸੀਂ ਗੋਦਾਮਾਂ ਦੇ ਵਿੱਚ ਆ ਸਕਦੇ ਹੋ ਜਾਂ ਕਾਰੋਬਾਰ ਕਰ ਸਕਦੇ ਹੋ। ਤੇ ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਹਰ ਇੱਕ ਜਿਹੜੀ ਗੱਲਬਾਤ ਕਰਦਾ ਹੁੰਨਾਗਾ, ਮੈਂ ਆਪਣੇ ਤਜਰਬੇ ਦੇ ਵਿੱਚੋਂ ਹੀ ਗੱਲਬਾਤ ਕਰਦਾਗਾ। ਕੋਈ ਵੀ ਗੱਲਬਾਤ ਮੈਂ ਬਿਨਾਂ ਤਜਰਬੇ ਤੋਂ ਨਹੀਂ ਮਤਲਬ ਕਰਦਾ ਹੈਗਾ। ਜਿਹੜੀ ਚੀਜ਼ ਦਾ ਮੈਨੂੰ ਨਹੀਂ ਪਤਾ ਹੈਗਾ, ਉਹ ਮੈਂ ਕਦੇ ਨਹੀਂ ਕਹਿੰਦਾ ਹੈਗਾ। ਜਿਹੜਾ ਵੇਅਰ ਹਾਊਸ ਦੇ ਗੋਦਾਮ ਨੇ, ਇਹ ਵੀ ਮੇਰੇ ਕੋਲੇ ਬਣਾਏ ਹੋਏ ਨੇ, ਮੈਂ ਤਾਂ ਕਰਕੇ ਵੇਅਰ ਹਾਊਸ ਦੇ ਗੋਦਾਮਾਂ ਦੀ ਗੱਲ ਕਰਨਾ। ਜਿਹੜੇ ਵੇਅਰ ਹਾਊਸ ਦੇ ਗੋਦਾਮ ਨੇ ਦੋਸਤੋ, ਇਹ ਐਫ ਸੀ ਆਈ ਵੱਲੋਂ ਤੇ ਐਫ ਸੀ ਆਈ ਦੇ ਗਾਹਾਂ ਅਗਲੇ ਜਿਹੜੇ ਮਹਿਕਮੇ ਨੇ ਸੂਬੇ ਦੇ, ਉਹਨਾਂ ਵੱਲੋਂ ਕਾਲ ਕੀਤੇ ਜਾਂਦੇ ਨੇ। ਜਿਵੇਂ ਕਿ ਆਪਣੇ ਐਫ ਸੀ ਆਈ ਦੇ ਅੰਡਰ ਫੂਡ ਸਪਲਾਈ ਹੈ, ਪਨਸਪ ਹੈ, ਵੇਅਰ ਹਾਊਸ ਹੈ, ਹੋਰ ਇਸ ਤਰ੍ਹਾਂ ਦੇ ਕਈ ਮਹਿਕਮੇ ਨੇ ਤੇ ਜਿਹੜੇ ਕਿ ਉਹ ਕਾਲ ਕਰਦੇ ਨੇ ਟੈਂਡਰ ਕਿ ਸਾਨੂੰ ਮਲੇਰਕੋਟਲੇ ਦੇ ਵਿੱਚ, ਮੰਨ ਲਓ ਇੱਕ ਮੈਂ ਉਦਾਹਰਨ ਦੇ ਤੌਰ ਤੇ ਕਹਿਣਾ ਕਿ ਸਾਨੂੰ ਮਲੇਰਕੋਟਲੇ ਦੇ ਵਿੱਚ ਦਸ ਹਜ਼ਾਰ ਟਨ ਦੇ ਗੋਦਾਮ ਮਤਲਬ ਅਸੀਂ ਟੈਂਡਰ ਕੱਢ ਰਹੇ ਹਾਂ ਤੇ ਉਹਦੇ ਲਈ ਸਾਨੂੰ ਐਪਲੀਕੇਸ਼ਨਾਂ ਚਾਹੀਦੀਆਂ ਨੇ, ਸ਼ਾਇਦ ਹੁਣ ਨਿਕਲੇ ਵੀ ਹੋਏ ਨੇ। ਤੇ ਉਹਦੇ 'ਚ ਸ਼ਰਤਾਂ ਕੀ ਹੁੰਦੀਆਂ ਨੇ? ਸਭ ਤੋਂ ਪਹਿਲਾਂ ਸ਼ਰਤ ਹੁੰਦੀ ਆ ਜ਼ਮੀਨ ਦੀ, ਕਿ ਜਿਹੜੀ ਜ਼ਮੀਨ ਹੈ ਉਹ ਸਟੇਸ਼ਨ ਤੋਂ ਅੱਠ ਕਿਲੋਮੀਟਰ ਦੇ ਅੰਦਰ ਅੰਦਰ ਆਉਣੀ ਚਾਹੀਦੀ ਆ। ਅੱਠ ਕਿਲੋਮੀਟਰ ਤੋਂ ਉਹਦੀ ਦੂਰੀ ਵੱਧ ਨਹੀਂ ਹੋਣੀ ਚਾਹੀਦੀ। ਇਹ ਪਹਿਲੀ ਸ਼ਰਤ ਹੈ। ਇਹਦਾ ਕਾਰਨ ਹੈ ਕਿਉਂਕਿ ਟਰੱਕ ਯੂਨੀਅਨ ਦੇ ਜਿਹੜੇ ਉਹਨਾਂ ਦੇ ਕਿਰਾਏ ਹੁੰਦੇ ਨੇ, ਅੱਠ ਕਿਲੋਮੀਟਰ ਤੋਂ ਉੱਪਰ ਉਹ ਕਿਲੋਮੀਟਰਾਂ ਦੇ ਪੈਂਦੇ ਨੇ, ਇੱਥੇ ਤੱਕ ਲੋਕਲ ਹੁੰਦੇ ਨੇ। ਸੋ ਪਹਿਲੀ ਸ਼ਰਤ ਇਹ ਆ। ਤੇ ਦੂਜੀ, ਜਿਹੜੀ ਜ਼ਮੀਨ ਹੈ ਉਹ ਅਠਾਰਾਂ ਫੁੱਟੀ ਰੋਡ ਦੇ ਉੱਪਰ ਲੱਗਦੀ ਹੋਣੀ ਚਾਹੀਦੀ ਹੈ। ਇਸ ਸ਼ਰਤ ਦੇ ਵਿੱਚ ਨਾਲ ਇਹ ਹੁੰਦਾਗਾ ਕਿ ਤੁਸੀਂ ਜਿਹੜਾ ਜ਼ਮੀਨ ਹੈ, ਜਿਵੇਂ ਦਸ ਹਜ਼ਾਰ ਟਨ ਦੇ ਲਈ ਕਮ ਸੇ ਕਮ ਤੁਹਾਨੂੰ ਚਾਰ ਏਕੜ ਜ਼ਮੀਨ ਚਾਹੀਦੀ ਆ, ਉਵੇਂ ਜੇਕਰ ਵਧੀ ਜਾਂਦੀ ਹੈ, ਜਿਵੇਂ ਦਸ ਵੀਹ ਹਜ਼ਾਰ ਲਈ ਅੱਠ ਏਕੜ ਹੋ ਗਈ, ਗੁਣਾ ਕਰ ਲਓ ਅੱਗੇ ਅੱਗੇ। ਅੱਛਾ, ਇਹਦੇ 'ਚ ਦੋ ਸ਼ਰਤਾਂ ਤਾਂ ਮੇਨ ਇਹ ਹੋ ਗਈਆਂ, ਤੇ ਇਹਦੇ 'ਚ ਆਪਾਂ ਨੇ ਅਪਲਾਈ ਕਰਨਾ ਹੁੰਦਾ। ਜਦੋਂ ਆ ਜਾਂਦਾਗਾ ਫਿਰ ਆਪਾਂ ਅਪਲਾਈ ਕਰਦੇ ਹਾਂ ਫੂਡ ਸਪਲਾਈ ਕੋਲੇ ਕਿ ਜਿਹੜਾ ਮੈਂ ਆਹ ਮੇਰੇ ਕੋਲ ਜ਼ਮੀਨ ਹੈ, ਮੈਂ ਨੰਬਰ ਨਾਲ ਲਾ ਕੇ ਆਪਣੀ ਜ਼ਮੀਨ ਦੀ ਲੋਕੇਸ਼ਨ ਪਾ ਕੇ ਟੈਂਡਰ ਅਪਲਾਈ ਕਰ ਦਿੰਦਾ। ਉਸ ਤੋਂ ਬਾਅਦ ਦੋਸਤੋ ਮੈਂ ਤੁਹਾਨੂੰ ਫਿਰ ਦੱਸਦਾ ਜਿਹੜੀ ਟੈਂਡਰ ਹੋਣ ਦੀ ਕੀ ਪ੍ਰਕਿਰਿਆ, ਉਹ ਵੀ ਤੁਹਾਨੂੰ ਦੱਸੂਗਾ। ਲੇਕਿਨ ਇਹਦੇ 'ਚ ਜਿਹੜਾ ਇਹ ਕਿਰਾਇਆ ਆਪਾਂ ਨੂੰ ਕਿਵੇਂ ਮਿਲਦਾ ਗਾ, ਉਹਦੇ 'ਚ ਦੋਸਤੋ ਕੀ ਆ, ਜਿਹੜੀ ਐਫ ਸੀ ਆਈ ਆ, ਐਫ ਸੀ ਆਈ ਕਿਰਾਇਆ ਦਿੰਦੀ ਆ ਫੂਡ ਸਪਲਾਈ ਨੂੰ, ਫੂਡ ਸਪਲਾਈ ਕਿਰਾਇਆ ਦਿੰਦੀ ਆ ਆਪਾਂ ਨੂੰ ਜਿਹਦਾ ਟੈਂਡਰ ਪਾਸ ਹੋ ਜਾਂਦਾ। ਹੁਣ ਟੈਂਡਰ ਪਾਸ ਕਿਵੇਂ ਹੁੰਦਾਗਾ? ਟੈਂਡਰ ਸਪੋਜ਼ ਕਰ ਲਓ ਆਪਾਂ ਨੇ ਤਿੰਨ ਜਾਣਿਆਂ ਨੇ ਪਾਤੇ, ਉਹਨਾਂ ਨੇ ਰੇਟ ਦੱਸਤਾ ਕਿ ਇੰਨੇ ਰੁਪਏ ਕੁਆਂਟਲ ਦੇ ਆਈਡੀਆ ਦੇ ਦਿੰਦੇ ਨੇ, ਤੇ ਸਪੋਜ਼ ਕਰ ਲਓ ਦਸ ਰੁਪਏ ਕੁਆਂਟਲ ਦਾ ਆਈਡੀਆ ਹੈਗਾ, ਤੇ ਕਿਸੇ ਨੇ ਨੌ ਰੁਪਏ ਪਾਤੇ, ਦੂਜੇ ਨੇ ਸਾਢੇ ਅੱਠ ਪਾਤੇ, ਤੇ ਮੈਂ ਅੱਠ ਰੁਪਏ ਪਾ ਕੇ ਟੈਂਡਰ ਅਪਲਾਈ ਕਰਤਾ। ਜਦੋਂ ਟੈਂਡਰ ਖੁੱਲੂਗਾ, ਸਰਕਾਰ ਨੇ ਜਿਹਦਾ ਘੱਟ, ਜਿਹਨੇ ਕਿਰਾਇਆ ਭਰ ਕੇ ਭੇਜਿਆ, ਅੱਠ ਰੁਪਏ ਵਾਲੇ ਨੂੰ ਟੈਂਡਰ ਪਾਸ ਕਰ ਦੇਵੇਗੀ। ਤੇ ਉਦੋਂ ਪਹਿਲਾਂ ਆਪਾਂ ਨੇ ਤਕਰੀਬਨ, ਅੱਗੇ ਤਾਂ ਚਾਰ ਲੱਖ ਦਾ ਮੈਂ ਡਰਾਫਟ ਦਿੱਤਾ ਸੀਗਾ, ਹੁਣ ਨਹੀਂ ਮੈਨੂੰ ਪਤਾ, ਸ਼ਾਇਦ ਵੱਧ ਲੈਂਦੇ ਹੋਣ। ਉਹਦੀ ਜਿਹੜੀ ਸਿਕਿਉਰਿਟੀ ਫੀਸ ਹੈ ਉਹ ਦਸ ਹਜ਼ਾਰ ਟਨ ਦੇ ਮਗਰ ਆਪਾਂ ਨੇ ਚਾਰ ਲੱਖ ਰੁਪਏ ਦਾ ਡਰਾਫਟ ਉਹਨਾਂ ਨੂੰ ਪਹਿਲਾਂ ਬਣਾ ਕੇ ਦੇਣਾ ਹੁੰਦਾ ਸੀਗਾ। ਜਿਹਦਾ ਟੈਂਡਰ ਨਿਕਲਿਆ ਆਉਂਦਾ ਉਹਦੀ ਐਡਜਸਟ ਹੋ ਜਾਂਦੀ ਆ ਉਹ ਫੀਸ, ਜਿਹਦਾ ਟੈਂਡਰ ਨਹੀਂ ਨਿਕਲਦਾ ਉਹਦਾ ਉਹ ਪੈਸਾ ਵਾਪਸ ਹੋ ਜਾਂਦਾ। ਤੇ ਦੋਸਤੋ ਉਸ ਤੋਂ ਬਾਅਦ ਟੈਂਡਰ ਜਿਹੜਾ ਜਦੋਂ ਨਿਕਲਿਆ ਆਉਂਦਾਗਾ, ਉਸ ਤੋਂ ਬਾਅਦ ਫਿਰ ਬਣਾਉਣੇ ਹੁੰਦੇ ਨੇ ਗੁਦਾਮ। ਜਿਹੜਾ ਗੁਦਾਮ ਬਣਾਉਣ ਦਾ ਪਹਿਲਾ ਸਿਸਟਮ ਸੀਗਾ ਉਹ ਦੋਸਤੋ ਸਿੰਪਲ ਜਿਹੜੇ ਆਪਣੇ ਉਹ ਇਸ ਤਰ੍ਹਾਂ ਸੱਤਾਂ ਵਾਲੇ ਗੁਦਾਮ ਹੁੰਦੇ ਸੀ ਉਹ ਬਣਾਏ ਜਾਂਦੇ ਸੀਗੇ, ਤੇ ਜਿਹਦੇ 'ਚ ਉਦੋਂ ਤੇਤੀ ਪਰਸੈਂਟ ਸਬਸਿਡੀ ਹੁੰਦੀ ਸੀ, ਲੇਕਿਨ ਮੋਦੀ ਸਰਕਾਰ ਨੇ ਆਉਣ ਤੋਂ ਬਾਅਦ ਉਹ ਸਬਸਿਡੀ ਆ ਜਿਹੜੀ ਬੰਦ ਕਰ ਦਿੱਤੀ, ਕਿਉਂਕਿ ਇਹ ਤਾਂ ਵੱਡੀਆਂ ਕੰਪਨੀਆਂ ਨੂੰ ਹੀ ਸਾਰਾ ਕੁਝ ਦੇ ਰਹੇ ਨੇ, ਆਮ ਲੋਕਾਂ ਨੂੰ ਇਹਨਾਂ ਨੇ ਜਿਹੜੀ ਉਹ ਸੀਗੀ ਸਬਸਿਡੀ ਬੰਦ ਕਰਤੀ। ਮੇਰੀ ਖੁਦ ਇੱਕ ਕਰੋੜ ਰੁਪਇਆ ਸਬਸਿਡੀ ਸੀ, ਜਿੰਨਾ ਆਪਾਂ ਲੋਨ ਤੇ ਲੈ ਕੇ ਬਣਾਉਂਦੇ ਸੀਗੇ ਉਹਦੇ ਤੇ ਤੇਤੀ ਪਰਸੈਂਟ ਤੁਹਾਡਾ ਲੋਨ ਮਾਫ ਹੋਣਾ ਸੀ ਸਬਸਿਡੀ। ਲੇਕਿਨ ਇਹ ਚੌਦਾਂ ਦੇ ਵਿੱਚ ਜਦੋਂ ਸਰਕਾਰ ਆ ਗਈ ਉਦੋਂ ਸਾਡੇ ਟੈਂਡਰ ਪਾਸ ਹੋਏ ਸੀ, ਲੋਨ ਹੋਇਆ ਸੀ, ਲੇਕਿਨ ਇਹਨਾਂ ਨੇ ਆਉਣ ਸਾਰ ਹੁਕਮ ਜਾਰੀ ਕਰਤੇ ਤੇ ਉੱਥੇ ਹੀ ਸਾਡੀਆਂ ਸਬਸਿਡੀਆਂ ਤੇ ਜਿਹੜੀਆਂ ਉਹ ਖਤਮ ਕਰਤੀਆਂ। ਤੇ ਜਦੋਂ ਕਿ ਟੈਂਡਰ ਸਾਨੂੰ ਇਸ ਸ਼ਰਤ ਤੇ ਮਿਲੇ ਤੇ ਕਿ ਤੇਤੀ ਪਰਸੈਂਟ ਤੁਹਾਨੂੰ ਸਬਸਿਡੀ ਮਿਲੇਗੀ। ਤੇ ਦੋਸਤੋ ਹੁਣ ਜਿਹੜੇ ਟੈਂਟ ਬਣਦੇ ਨੇਗੇ ਉਹ ਬਣਦੇ ਨੇ ਸੋਲੋ ਸੋਲੋ ਜਿਹੜੇ ਗੁਦਾਮ ਨੇ, ਤੁਸੀਂ ਦੇਖੇ ਹੋਣਗੇ ਜਿਹੜੇ ਉਹ ਗੋਲ ਗੋਲ ਇਦਾਂ ਇਦਾਂ ਵਾਲੇ ਨੇ।
ਉਹਦੇ 'ਚ ਸਰਕਾਰ ਨੇ ਦੋਸਤੋ ਕੀ ਕੀਤਾ, ਜਿਹੜੇ ਇਹ ਸੋਲੋ ਨਿਕਲਦੇ ਸੀਗੇ, ਜਿਹੜੇ ਹੁਣ ਅਜੇ ਅੱਗੇ ਕੀ ਕਰਦੇ ਆ ਉਹ ਤਾਂ ਬਾਅਦ ਦੀ ਗੱਲ ਆ, ਲੇਕਿਨ ਪਹਿਲਾਂ ਇਹਨਾਂ ਨੇ ਜੋ ਹਰਾਮਜ਼ਾਦਗੀ ਕੀਤੀ ਆ ਉਹ ਮੈਂ ਤੁਹਾਨੂੰ ਦੱਸਦਾ। ਇਹਨਾਂ ਨੇ ਟੈਂਡਰ ਕੱਢ ਦਿੱਤੇ, ਸਾਡੇ ਟੈਂਡਰਾਂ ਤੋਂ ਬਾਅਦ ਕਾਲ ਕੀਤਾ ਕਿ ਫਲਾਂ ਫਲਾਂ ਸ਼ਹਿਰਾਂ ਦੇ ਵਿੱਚ ਇੰਨੇ ਇੰਨੇ ਹਜ਼ਾਰ ਟਨ ਦੇ ਜਿਹੜੇ ਗੁਦਾਮ ਕੱਢੇ ਨੇ, ਜਿਹਦੇ 'ਚ ਮਲੇਰਕੋਟਲਾ ਵੀ ਸੀਗਾ, ਅਹਿਮਦਗੜ੍ਹ, ਧੂਰੀ, ਸਾਰੇ ਬਹੁਤ ਸ਼ਹਿਰ ਸੀਗੇ। ਤੇ ਉੱਥੇ ਸਾਨੂੰ ਚੰਡੀਗੜ੍ਹ ਬੁਲਾਇਆ ਗਿਆ, ਉੱਥੇ ਅਸੀਂ ਗਏ ਤਾਂ ਉੱਥੇ ਮੀਟਿੰਗ ਕੀਤੀ ਤੇ ਉੱਥੇ ਇਹਨਾਂ ਨੇ ਸ਼ਰਤਾਂ ਦੱਸਣੀਆਂ ਸ਼ੁਰੂ ਕੀਤੀਆਂ ਆਪਣਾ ਸਕਰੀਨ ਦੇ ਉੱਪਰ ਇਦਾਂ। ਤਾਂ ਇਹਨਾਂ ਨੇ ਦੱਸਣਾ ਸ਼ੁਰੂ ਕੀਤਾ ਵੀ ਜਿਹੜੀ ਜ਼ਮੀਨ ਹੈ ਉਹ ਸਰਕਾਰ ਤੁਹਾਨੂੰ ਦੇਵੇਗੀ, ਸਾਡੀ ਸਰਕਾਰ ਤੁਹਾਨੂੰ ਜ਼ਮੀਨ ਦੇਵੇਗੀ, ਜਦੋਂ ਕਿ ਜ਼ਮੀਨ ਆਪਾਂ ਨੇ ਲੈਣੀ ਹੁੰਦੀ ਆ, ਤੇ ਉਹਦਾ ਕਿਰਾਇਆ ਕੋਈ ਨਹੀਂ ਹੋਏਗਾ। ਅਸੀਂ ਕਹੇ ਤਾਂ ਬਹੁਤ ਵਧੀਆ ਗੱਲ ਹੋ ਗਈ। ਤੇ ਉਸ ਤੋਂ ਬਾਅਦ ਕਹਿੰਦੇ ਜਿਹੜਾ ਲੋਨ ਹੈ ਉਹ ਵੀ ਸਰਕਾਰ ਕਰਾ ਕੇ ਦੇਵੇਗੀ, ਉਹਦੇ 'ਚ ਜਿਹੜਾ ਵਿਆਜ ਹੈ ਉਹ ਪੁਆਇੰਟ ਜ਼ੀਰੋ ਵਨ, ਮਤਲਬ ਇੱਕ ਪੈਸਾ, ਯਾਨੀ ਕਿ ਨਾਮ ਮਾਤਰ, ਇਹ ਅਸੀਂ ਤੁਹਾਨੂੰ ਮੁਹੱਈਆ ਕਰਾਵਾਂਗੇ। ਅਸੀਂ ਕਿਹਾ ਵੀ ਇਹ ਵੀ ਬਹੁਤ ਵਧੀਆ ਗੱਲ ਹੋ ਗਈ, ਇਹ ਤੋਂ ਵਧੀਆ ਹੋਰ ਕੀ ਹੋ ਸਕਦਾ। ਤੇ ਇਸੇ ਤਰ੍ਹਾਂ ਸਾਰੀਆਂ ਸ਼ਰਤਾਂ ਜਦੋਂ ਉਹਨਾਂ ਨੇ ਦੱਸੀਆਂ ਤੇ ਜਿਹੜਾ ਉਹਦਾ ਰੇਟ ਵੀ ਦੱਸਿਆ ਉਹ ਵੀ ਬਹੁਤ ਉੱਚਾ, ਚੁਹੱਤਰ ਰੁਪਏ ਦੱਸਿਆ, ਜਿਹੜਾ ਕਿ ਸਾਨੂੰ ਚਾਰ ਰੁਪਏ ਦਸ ਪੈਸੇ ਮਿਲਿਆ ਸੀਗਾ। ਤਾਂ ਦੋਸਤੋ ਅਸੀਂ ਕਿਹਾ ਵੀ ਬੜਾ ਵਧੀਆ ਹੋ ਗਿਆ, ਤਾਂ ਸਰਕਾਰ ਨੇ ਬਹੁਤ ਹੀ ਵਧੀਆ ਫੈਸਲਾ ਕੀਤਾ ਤੇ ਅਸੀਂ ਆਪੋ ਆਪਦੇ ਸ਼ਹਿਰਾਂ 'ਚ ਪਾਉਣ ਲਈ ਤਿਆਰ ਹੋ ਗਏ। ਹੋਰ ਵੀ ਸ਼ਰਤਾਂ ਸੀ ਕਾਫੀ, ਜਿਹੜੀਆਂ ਕਿ ਬਹੁਤ ਸੌਖੀਆਂ ਸ਼ਰਤਾਂ, ਤੇ ਲੇਕਿਨ ਥੱਲੇ ਨੋਟ ਦੇ ਦਿੱਤਾ ਗਿਆ ਕਿ ਜਿਸ ਵਿਅਕਤੀ ਕੋਲੇ ਪੰਜ ਲੱਖ ਟਨ ਦੇ ਪਹਿਲਾਂ ਗੁਦਾਮ ਹੈਗੇ ਨੇ, ਅਪਲਾਈ ਉਹ ਹੀ ਕਰੇਗਾ। ਉਹ ਸਿਰਫ ਪੰਜਾਬ ਦੇ ਵਿੱਚ ਅਡਾਨੀਆਂ ਕੋਲੇ ਸੀਗੇ ਪੰਜ ਲੱਖ ਦੇ, ਹੋਰ ਕਿਸੇ ਕੋਲੇ ਵੀ ਨਹੀਂ ਸੀਗੇ, ਜਾਂ ਸੋਮਾ ਵਾਲਿਆਂ ਕੋਲੇ ਵੀ ਸ਼ਾਇਦ ਕੁਝ ਸੀਗੇ, ਪਰ ਸਾਰੇ ਗੁਦਾਮ ਜਿਹੜਾ ਅਡਾਨੀ ਨੂੰ ਪੂਰੀ ਸਾਜ਼ਿਸ਼ ਦੇ ਤਹਿਤ ਦੇ ਦਿੱਤੇ ਗਏ। ਜਿਹੜੇ ਜਿੰਨੇ ਉੱਥੇ ਗਏ ਸੀਗੇ ਲੋਕ, ਉਹਨਾਂ ਨੂੰ ਸਿਰਫ ਚਾਹ ਤੇ ਪਕੌੜੇ ਖਵਾ ਕੇ ਸਿਰਫ ਇਸ ਲਈ ਸਾਜ਼ਿਸ਼ ਕਰਕੇ ਬੁਲਾਇਆ ਤਾਂ ਕਿ ਅਖਬਾਰਾਂ ਵਾਲਿਆਂ ਨੂੰ ਇਹ ਉੱਥੇ ਫਿਰ ਬਿਆਨ ਦਿੱਤਾ ਵੀ ਦੇਖੋ ਜੀ ਅਸੀਂ ਤਾਂ ਸਾਰਿਆਂ ਨੂੰ ਸੱਦਿਆ ਸੀਗਾ, ਪੂਰਾ ਟਰਾਂਸਪੇਰੈਂਟ ਕੰਮ ਕੀਤਾਗਾ। ਤੇ ਲੇਕਿਨ ਮੰਨ ਜੋ ਮੈਂ ਤੁਹਾਨੂੰ ਦੱਸਿਆ ਸ਼ਰਤ ਪੰਜ ਲੱਖ ਟਨ ਦੇ, ਜਦੋਂ ਕਿਸੇ ਕੋਲ ਹੋਰ ਗੁਦਾਮ ਹੈ ਹੀ ਨਹੀਂ, ਤੁਸੀਂ ਸ਼ਰਤ ਹੀ ਇਸ ਤਰ੍ਹਾਂ ਦੀ ਲਾ ਦਿੱਤੀ ਤੇ ਫਿਰ ਕੋਈ ਕੀ ਕਰੂਗਾ? ਤੇ ਸਾਰੇ ਗੁਦਾਮ ਨੇ ਜਿਹੜੇ ਉਹ ਅਡਾਨੀਆਂ ਨੂੰ ਦੇ ਦਿੱਤੇ ਗਏ। ਤੇ ਲੇਕਿਨ ਹੁਣ ਜੇ ਕੋਈ ਗੁਦਾਮ ਨਿਕਲਦੇ ਨੇ ਅਗਰ ਕਿਸੇ ਨੇ ਅਪਲਾਈ ਕਰਨੇ ਨੇ, ਉਹਦੀਆਂ ਸ਼ਰਤਾਂ ਜੋ ਮੈਂ ਤੁਹਾਨੂੰ ਦੱਸੀਆਂ ਨੇ ਇਹੀ ਨੇ, ਲੇਕਿਨ ਬਣਾਉਣ ਦਾ ਤਰੀਕਾ ਜਿਹੜਾ ਉਹ ਚੇਂਜ ਹੋ ਗਿਆ। ਉਹ ਜਿਹਾ ਤੁਹਾਨੂੰ ਉਹਦਾ ਕਿਰਾਇਆ ਵੀ ਵੱਧ ਮਿਲੇਗਾ ਤੇ ਇਹਦੇ 'ਚ ਕਣਕ ਖੁੱਲ੍ਹੀ ਪੈਂਦੀ ਹੈ। ਪਹਿਲਾਂ ਬੋਰੀਆਂ ਰੱਖਦੇ, ਜਿਹੜੇ ਸਾਡੇ ਵਾਲੇ ਗੋਦਾਮ ਨੇ ਉਹਨਾਂ 'ਚ ਬੋਰੀਆਂ ਰੱਖਦੇ ਨੇ। ਸੋ ਦੋਸਤੋ, ਇਹ ਵੇਅਰ ਹਾਊਸ ਦੇ ਗੋਦਾਮਾਂ ਦੀ ਪ੍ਰਕਿਰਿਆ ਹੈਗੀ ਆ ਤੇ ਕੱਲ੍ਹ ਨੂੰ ਮੈਂ ਤੁਹਾਨੂੰ ਵੀਡੀਓ ਲੈ ਕੇ ਆਵਾਂਗਾ ਕਿ ਜਿਹੜੇ ਦੂਸਰੇ ਗੋਦਾਮ ਨੇ ਨਾ ਆਪਣੇ ਵੇਅਰ ਹਾਊਸ ਵਾਲੇ, ਜਿਹਦੇ 'ਚ ਕੰਪਨੀਆਂ ਦਾ ਸਮਾਨ ਰੱਖਿਆ ਜਾਂਦਾ, ਜਿਵੇਂ ਤ੍ਰਿਪਲਾ ਰੋਡ ਦੇ ਉੱਪਰ, ਅੰਬਾਲੇ ਵਾਲੀ ਰੋਡ ਦੇ ਉੱਪਰ, ਰਾਜਪੁਰੇ ਤੋਂ ਜਾਂ ਬਨੂੜ ਤੋਂ ਜਦੋਂ ਆਪਾਂ ਉਧਰ ਨੂੰ ਜਾਂਦੇ ਆ ਤੇ ਉੱਥੇ ਬਹੁਤ ਜ਼ਿਆਦਾ ਤੁਸੀਂ ਗੋਦਾਮ ਬਣੇ ਦੇਖੇ ਹੋਣਗੇ, ਜਿਹੜੇ ਨੀਲੇ ਨੀਲੇ ਛੱਤਾਂ ਵਾਲੇ ਗੋਦਾਮ ਹੁੰਦੇ ਨੇ, ਤੇ ਉਹਨਾਂ ਦੀ ਕੀ ਪ੍ਰਕਿਰਿਆ ਹੁੰਦੀ ਆ ਤੇ ਤੁਹਾਨੂੰ ਕੱਲ੍ਹ ਨੂੰ ਮੈਂ ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗਾ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਦੋਸਤੋ। ਮੈਂ ਆਪਣੇ ਵੱਲੋਂ ਤੁਹਾਨੂੰ ਹਰ ਇੱਕ ਪ੍ਰਾਪਰਟੀ ਦੇ ਨਾਲ ਜੁੜੇ ਹੋਏ ਕੰਮ ਦੀ ਕਾ ਮਤਲਬ ਜਿਹੜੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦਾਂਗਾ। ਇਹ ਤੁਹਾਨੂੰ ਕਿਵੇਂ ਲੱਗਦੀ ਆ, ਇਹਦੇ ਫੀਡਬੈਕ ਜ਼ਰੂਰ ਦੇ ਦਿਆ ਕਰੋ ਵੀਰ ਬਣ ਕੇ। ਇਹਦੇ ਤੇ ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋ ਤੇ ਮੇਰੀਆਂ ਦੂਸਰੀਆਂ ਵੀਡੀਓ ਤੇ ਬਥੇਰੇ ਕਮੈਂਟ ਆਉਂਦੇ ਨੇ, ਲੇਕਿਨ ਇਹਦੇ ਤੇ ਵੀ ਕਮੈਂਟ ਕਰਕੇ ਜ਼ਰੂਰ ਕੋਈ ਚੀਜ਼ ਪੁੱਛਣੀ ਹੁੰਦੀ ਆ ਪੁੱਛ ਲਿਆ ਕਰੋ। ਜੇ ਕੋਈ ਵੀਡੀਓ ਕਿਸੇ ਵਿਸ਼ੇਸ਼ ਕੰਮ ਦੀ ਜਾਣਕਾਰੀ ਲੈਣੀ ਆ ਤਾਂ ਕਹਿ ਸਕਦੇ ਹੋ ਕਿ ਆਹ ਸੰਧੂ ਸਾਹਿਬ ਸਾਨੂੰ ਮਤਲਬ ਜਾਣਕਾਰੀ ਦੇ ਵੀਡੀਓ ਬਣਾ ਕੇ ਦਿਓ, ਜਾਂ ਕੋਈ ਚੀਜ਼ ਤੁਸੀਂ ਕਿ ਸਾਨੂੰ ਇੰਨੀ ਜ਼ਮੀਨ ਚਾਹੀਦੀ ਆ ਜਾਂ ਅਸੀਂ ਆਹ ਗੋਦਾਮ ਲੈਣੇ ਨੇ। ਜੇਕਰ ਕਿਸੇ ਨੇ ਗੋਦਾਮ ਵੀ ਲੈਣੇ ਨੇ ਤਾਂ ਤੁਹਾਨੂੰ ਗੋਦਾਮ ਵੀ ਮਿਲਣਗੇ। ਜੇ ਕਿਸੇ ਨੇ ਦੂਸਰੇ ਗੋਦਾਮ, ਜਿਹੜੇ ਮੈਂ ਦੂਜਿਆਂ ਦੀ ਗੱਲ ਕਰ ਰਿਹਾ, ਅਗਰ ਉਹ ਗੋਦਾਮ ਕਿਸੇ ਨੇ ਲੈਣੇ ਨੇ ਤਾਂ ਉਹ ਰਾਜਪੁਰੇ ਕੋਲੇ ਮੇਰੇ ਕੋਲੇ ਸੌਦੇ ਹੈਗੇ ਨੇ ਤੇ ਉਹ ਗੋਦਾਮ ਵੀ ਅਸੀਂ ਤੁਹਾਨੂੰ ਮਤਲਬ ਬਣੇ ਬਣਾਏ ਗੋਦਾਮ ਦੇ ਸਕਦੇ ਆ, ਜਿਹਦੇ 'ਚ ਵੱਡੇ ਵੱਡੇ ਗੋਦਾਮ ਨੇ, ਪੰਜਾਹ ਹਜ਼ਾਰ ਦਾ ਮਤਲਬ ਕੋਈ ਲੱਖਾਂ ਦੀ ਮਤਲਬ ਜਿਹੜੀ ਕੰਪੈਸਿਟੀ ਵਾਲੇ ਗੋਦਾਮ ਨੇ, ਉਹ ਅਗਰ ਕਿਸੇ ਨੇ ਲੈਣੇ ਨੇ ਤਾਂ ਉਹ ਹਰ ਇੱਕ ਚੀਜ਼ ਯਾਨੀ ਕਿ ਤੁਸੀਂ ਸਾਡੇ ਦਫ਼ਤਰ ਨੂੰ ਮੈਸੇਜ ਕਰਕੇ ਡਿਮਾਂਡ ਕਰ ਸਕਦੇ ਹੋ ਜ਼ਰੂਰ। ਬਾਕੀ ਮਤਲਬ ਕੋਈ ਚੀਜ਼ ਸਾਤੋਂ ਮਿਸਟੇਕ ਵੀ ਹੁੰਦੀ ਆ, ਉਹ ਵੀ ਦੱਸਿਆ ਕਰੋ ਕਿ ਇੱਥੇ ਤੁਸੀਂ ਆਹ ਗਲਤ ਬੋਲਿਆ, ਇੱਥੇ ਤੁਸੀਂ ਐ ਨਹੀਂ, ਜਾਂ ਮੇਰੀ ਕਿਤੇ ਜਾਣਕਾਰੀ 'ਚ ਗਲਤੀ ਹੁੰਦੀ ਆ, ਉਹ ਵੀ ਜ਼ਰੂਰ ਦੱਸਿਆ ਕਰੋ ਕਿ ਆਹ ਸਰਪੰਚ ਸਾਹਿਬ ਤੁਹਾਡੀ ਜਾਣਕਾਰੀ ਗਲਤ ਹੈ, ਤਾਂ ਕਿ ਉਹਨੂੰ ਅਸੀਂ ਸੁਧਾਰ ਸਕੀਏ। ਇਹ ਕੋਈ ਜ਼ਰੂਰੀ ਥੋੜ੍ਹਾ ਵੀ ਜਿਹੜੀ ਗੱਲ ਮੈਂ ਕਹਿਣਾ ਉਹ ਸੌ ਪਰਸੈਂਟ ਸਹੀ ਹੋਊਗੀ। ਸੋ ਇਸ ਕਰਕੇ ਉਹਦੀ ਵੀ ਜ਼ਰੂਰ ਨਾਲ ਦੀ ਨਾਲ ਮੈਨੂੰ ਫੀਡਬੈਕ ਦੇ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।